ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਲੋਕਾਂ ਨਾਲ ਕੀਤੀ ਗੱਲਬਾਤ। ਸਵੱਛਤਾ ਹੀ ਸੇਵਾ ਮੁਹਿੰਮ ਸ਼ੁਰੂ ਹੋ ਚੁੱਕੀ ਹੈ, ਜੋ 2 ਅਕਤੂਬਰ ਤੱਕ ਜਾਰੀ ਰਹੇਗੀ। ਇਸ ਸਾਲ ਦਾ ਵਿਸ਼ਾ ਸੁਭਾਅ ਸਵੱਛਤਾ ਸੰਸਕਾਰ ਸਵੱਛਤਾ ਰੱਖਿਆ ਗਿਆ ਹੈ। ਇਸ ਮੌਕੇ punjab ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੀ ਇਸ ਮੁਹਿੰਮ ਦਾ ਆਗਾਜ਼ ਹੋ ਚੁੱਕਿਆ ਹੈ। punjab ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਸਵੱਛਤਾ ਬਾਰੇ ਲੋਕਾਂ ਨੂੰ ਅਪੀਲ ਕੀਤੀ।
ਸੁਭਾਅ ਸਵੱਛਤਾ, ਸੰਸਕਾਰ ਸਵੱਛਤਾ, ਇਹ ਦੋ ਜਿਹੜੇ ਸ਼ਬਦ ਨੇ ਇੱਕ ਸਲੋਗਨ ਦੇ ਰੂਪ ਦੇ ਵਿੱਚ ਜੇ ਸਮੁੱਚੀ ਸੁਸਾਇਟੀ ਸਾਡੀ ਅਡਾਪਟ ਕਰ ਲੇ ਤਾਂ ਮੈਨੂੰ ਨਹੀਂ ਲੱਗਦਾ ਵੀ ਇਸ ਦੇਸ਼ ਦੇ ਅੰਦਰ, ਇਸ ਇਲਾਕੇ ਦੇ ਅੰਦਰ ਕਿਤੇ ਤੁਹਾਨੂੰ ਜਿਹੜਾ ਗੰਦਗੀ ਦਾ ਖਿਲਾਰਾ ਨਜ਼ਰ ਆਏਗਾ। ਸੋ ਜੇ ਸਾਡਾ ਸੁਭਾਅ ਸਵੱਛ ਹੋ ਜੇ ਵੀ ਅਸੀਂ ਇਹ ਗੰਦ ਪਾਉਣਾ ਹੀ ਨਹੀਂ, ਅਸੀਂ ਬਾਹਰ ਗਲੀ 'ਚ ਕੁਝ ਸੁੱਟਣਾ ਹੀ ਨਹੀਂ, ਤੇ ਜੇ ਨਾਲ ਸੰਸਕਾਰ ਸਾਡਾ ਹੀ ਬਣ ਜਾਵੇ ਤੇ ਮੈਂ ਸਮਝਦਾ ਵੀ ਸੋਨੇ ਦੇ ਸੁਹਾਗੇ ਵਾਲੀ ਗੱਲ ਹੈ। ਸਮੁੱਚੇ ਦੇਸ਼ ਦੇ ਅੰਦਰ ਮੇਰੀ punjab ਵਾਸੀਆਂ ਨੂੰ ਅਪੀਲ ਹੈ ਕਿ ਅਸੀਂ ਵੱਧ ਤੋਂ ਵੱਧ ਸੇਵਾ ਭਾਵ ਨਾਲ ਜੁੜ ਕੇ ਸਵੱਛ ਆਪਣਾ ਜਿੱਥੇ ਏਰੀਆ ਬਣਾਉਣਾ, ਉੱਥੇ ਅਸੀਂ ਸੰਸਕਾਰ ਦੇ ਰੂਪ 'ਚ ਇਹਨੂੰ ਅਡਾਪਟ ਕਰਨਾ। ਸੋ ਤੁਸੀਂ ਸਾਰੇ ਇਹਦੇ ਵਿੱਚ ਜਿਹੜੀ ਆ ਵੱਡੀ ਭੂਮਿਕਾ ਅਦਾ ਕਰੋਗੇ, ਇਸ ਉਮੀਦ ਦੇ ਨਾਲ ਮੈਂ ਤੁਹਾਨੂੰ ਸਭ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਪੰਦਰਵਾੜੇ ਦੇ ਦੌਰਾਨ ਵੱਧ ਚੜ੍ਹ ਕੇ ਜਿਹੜਾ ਆ ਉਹ ਸਵੱਛ ਮੁਹਿੰਮ ਦੇ ਅੰਦਰ ਹਿੱਸਾ ਲਿਆ ਜਾਵੇ।
ਇਸੇ ਤਰ੍ਹਾਂ ਇਸ ਮੁਹਿੰਮ ਨੂੰ ਲੈ ਕੇ ਵੱਖੋ-ਵੱਖ ਜ਼ਿਲ੍ਹਿਆਂ ਤੋਂ ਲੋਕਾਂ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ।
ਮੈਂ ਦੀਪਕ ਗੁਪਤਾ। ਮੈਂ ਸਮਝਦਾ ਹਰ ਦੇਸ਼ ਵਾਸੀ, ਹਰ ਸ਼ਹਿਰ ਵਾਸੀ ਦਾ ਇੱਕ ਫਰਜ਼ ਬਣਦਾ ਹੈ ਕਿ ਆਪਣੇ ਆਲੇ ਦੁਆਲੇ, ਆਪਣਾ ਮੁਹੱਲਾ, ਆਪਣਾ ਸਾਫ਼ ਸਫਾਈ ਰੱਖੇ, ਕਿਉਂਕਿ ਸਾਫ਼ ਸਫਾਈ ਰਹੇਗੀ ਤੇ ਅੱਛੀ ਸਿਹਤ ਰਹੇਗੀ, ਬਿਮਾਰੀਆਂ ਨਹੀਂ ਆਉਣਗੀਆਂ ਤੇ ਜਿਹੜੇ ਸਰਕਾਰ ਦੇ ਉੱਪਰ ਜਿਹੜਾ ਬਿਮਾਰੀਆਂ ਤੇ ਖਰਚ ਹੋਣ ਦਾ ਜਿਹੜਾ ਲੋਡ ਹੈ ਉਹ ਘੱਟ ਹੋਏਗਾ ਔਰ ਸਾਡਾ ਦੇਸ਼ ਤਰੱਕੀ ਕਰੇਗਾ। ਇੱਕ ਅੱਛੀ ਸਿਹਤ ਦੇ ਵਿੱਚ ਹੀ ਅੱਛਾ ਮਨ ਦਾ ਵਾਸ ਹੋ ਸਕਦਾ ਹੈਗਾ, ਅੱਛੀ ਆਤਮਾ ਦਾ ਵਾਸ ਹੋ ਸਕਦਾ ਔਰ ਉਹੀ ਪ੍ਰਾਣੀ ਅੱਛੇ ਕੰਮ ਕਰਕੇ ਸਮਾਜ ਨੂੰ ਅੱਗੇ ਲੈ ਕੇ ਜਾ ਸਕਦਾ ਹੈਗਾ।
ਮੇਰਾ ਨਾਮ ਰਾਜੀਵ ਪੁਰੀ ਹੈ, ਮੈਂ ਪ੍ਰਿੰਸੀਪਲ ਹਾਂ ਗੌਰਮੈਂਟ ਪੋਲੀਟੈਕਨਿਕ ਕਾਲਜ ਖੂਨੀ ਮਾਜਰਾ ਮੋਹਾਲੀ ਤੋਂ। ਇਸ ਮਿਸ਼ਨ ਦੇ ਅਧੀਨ ਅਸੀਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਸਵੱਛ ਮੋਹਾਲੀ ਤੰਦਰੁਸਤ ਮੋਹਾਲੀ ਦੇ ਮਿਸ਼ਨ ਦੇ ਅੰਦਰ ਆਪਣੀ ਸੰਸਥਾ ਵਿਖੇ ਪੰਦਰਵਾੜਾ ਮਨਾ ਰਹੇ ਹਾਂ। ਅਸੀਂ ਵਿਦਿਆਰਥੀਆਂ ਨੂੰ ਨਾਲ ਲੈ ਕੇ ਵਿਦਿਆਰਥੀਆਂ ਨੂੰ ਜਾਗਰੂਕ ਕੀਤਾ ਔਰ ਈਵਨ ਇੱਕ ਸਵੱਛਤਾ ਰੈਲੀ ਵੀ ਕੱਢੀ ਕਿ ਜਿਹਦੇ ਵਿੱਚ ਸੰਸਥਾ ਦੇ ਆਲੇ ਦੁਆਲੇ ਜਾ ਕੇ ਜਿਹੜੇ ਲੋਕੀ ਸੁਸਾਇਟੀਜ਼ ਔਰ ਘਰਾਂ ਦੇ ਵਿੱਚ ਹੈਗੇ ਨੇ ਉਹਨਾਂ ਨੂੰ ਵੀ ਇਸ ਜਾਣਕਾਰੀ ਦਿੱਤੀ ਤਾਂ ਕਿ ਇਕੱਲਾ ਸੰਸਥਾ ਹੀ ਨਹੀਂ, ਆਸ-ਪਾਸ ਦਾ ਇਲਾਕਾ ਵੀ ਸਵੱਛ ਔਰ ਤੰਦਰੁਸਤ ਰਹੇ।
ਮੈਂ Keshav Kumar, manager, Punjab and Sind Bank, Faridkot. ਹੁਣ ਸਾਡਾ ਆਪ ਦਾ ਫਰਜ਼ ਬਣਦਾ ਕਿ ਅਸੀਂ ਵੀ ਗੰਦਗੀ ਨੂੰ ਦੂਰ ਕਰਕੇ ਭਾਰਤ ਮਾਤਾ ਦੀ ਸੇਵਾ ਕਰੀਏ। ਇਸੇ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਸਾਡੇ ਆਪਣੇ Punjab ਐਂਡ ਸਿੰਧ ਬੈਂਕ ਨੇ ਇੱਕ ਬਹੁਤ ਵਧੀਆ ਮੁਹਿੰਮ ਚਲਾਈ ਹੈ, ਜਿਹਦੇ ਤਹਿਤ ਅਸੀਂ ਥਾਂ ਥਾਂ 'ਤੇ ਸਫਾਈ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਹਾਂ ਐਵੰ ਜਾਗਰੂਕਤਾ ਦੇ ਕੈਂਪ ਲਾਈ ਜਾਂਦੇ ਹਾਂ। ਅਸੀਂ ਸਕੂਲ, ਕਾਲਜ ਐਵੰ ਵਿਭਿੰਨ ਸਰਕਾਰੀ व ਗੈਰ ਸਰਕਾਰੀ ਥਾਵਾਂ 'ਤੇ ਜਾ ਕਰ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਆਪਣੇ ਦੇਸ਼ ਨੂੰ ਸਵੱਛ ਰੱਖੀਏ।
ਮੈਂ ਮਦਨ ਗੋੜੇਲਾ, ਫਾਜ਼ਿਲਕਾ। ਇਸ ਅਭਿਆਨ 'ਚ ਹਰ ਨਾਗਰਿਕ ਨੂੰ ਆਪਣਾ ਹਿੱਸਾ ਪਾਉਣਾ ਚਾਹੀਦਾ ਹੈਗਾ, ਆਪਣਾ ਆਲਾ ਦੁਆਲਾ ਸਾਫ਼ ਰੱਖਣਾ ਚਾਹੀਦਾ ਹੈਗਾ, ਜਿੱਥੋਂ ਤੱਕ ਹੋ ਸਕੇ ਰੁੱਖ ਲਗਾਉਣੇ ਚਾਹੀਦੇ ਨੇ, ਇਹਦੇ ਨਾਲ ਪਰਿਆਵਰਨ ਵੀ ਸਵੱਛ ਰਹੇਗਾ। ਪਲਾਸਟਿਕ ਦਾ ਪ੍ਰਯੋਗ ਬਿਲਕੁਲ ਨਹੀਂ ਕਰਨਾ ਚਾਹੀਦਾ ਕਿ ਜੇ ਆਲਾ ਦੁਆਲਾ ਸਾਫ਼ ਰਹੇਗਾ ਤਾਂ ਹੀ ਆਪਾਂ ਸਿਹਤਮੰਦ ਰਹਿ ਸਕਦੇ ਹੈਗੇ ਹਾਂ। ਇਸ ਕਰਕੇ ਇਸ ਅਭਿਆਨ 'ਚ ਵੱਧ ਚੜ੍ਹ ਕੇ ਭਾਗ ਲੈਣਾ ਚਾਹੀਦਾ ਹੈ।
ਮੈਂ ਅੰਮ੍ਰਿਤ ਸ਼ਰਮਾ, ਮੋਗਾ। ਸਾਫ਼ ਸਫਾਈ, ਵਾਤਾਵਰਨ ਨੂੰ ਸਾਫ਼ ਰੱਖਣਾ ਮਾਨਵਤਾ ਦੀ ਸਭ ਤੋਂ ਵੱਡੀ ਸੇਵਾ ਹੈ। ਸੋ ਸਾਨੂੰ ਸਭ ਨੂੰ ਰਲ ਕੇ ਜਦੋਂ ਆਪਾਂ ਸਫਾਈ ਰੱਖਾਂਗੇ ਤਾਂ ਸਮਾਜ ਦੇ ਵਿੱਚੋਂ ਕਾਫੀ ਗੰਦਗੀ ਜਿਹੜੀ ਸਾਫ਼ ਹੁੰਦੀ ਹੈ, ਜਿਸ ਨਾਲ ਅਸੀਂ ਨਿੱਜੀ ਤੌਰ 'ਤੇ ਜਿੱਥੇ ਲਾਹਾ ਸਾਨੂੰ ਮਿਲਦਾ ਬਿਮਾਰੀਆਂ ਤੋਂ ਬਚਣ ਦਾ, ਉੱਥੇ ਪੂਰੇ ਸਮਾਜ ਨੂੰ ਅਸੀਂ ਭਿਆਨਕ ਬਿਮਾਰੀਆਂ ਤੋਂ ਬਚਾ ਸਕਦੇ ਹਾਂ। ਸਾਫ਼ ਵਾਤਾਵਰਨ ਵਿੱਚ, ਸਾਫ਼ ਮਾਹੌਲ ਦੇ ਵਿੱਚ ਵਧੀਆ ਸਮਾਜ ਦੀ ਸਿਰਜਣਾ ਹੁੰਦੀ ਹੈ। ਸੋ ਸਾਨੂੰ ਸਭ ਨੂੰ ਰਲ ਕੇ ਜਿਹੜੀ ਸਵੱਛਤਾ ਮੁਹਿੰਮ ਹੈ, ਇਸ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਹੈ।
ਦੇਸ਼ ਭਰ ਵਿੱਚ 1 ਤੋਂ 30 ਸਤੰਬਰ ਤੱਕ ਰਾਸ਼ਟਰੀ ਪੋਸ਼ਣ ਮਹੀਨਾ ਮਨਾਇਆ ਜਾ ਰਿਹਾ ਹੈ। ਇਸ ਤਹਿਤ ਔਰਤਾਂ ਅਤੇ ਬੱਚਿਆਂ ਨੂੰ ਸਰੀਰਕ ਤੌਰ ਤੇ ਮਜ਼ਬੂਤ ਬਣਾਉਣ ਅਤੇ ਸੰਤੁਲਿਤ ਖੁਰਾਕ ਸਬੰਧੀ ਜਾਗਰੂਕ ਕਰਨ ਦੇ ਮਕਸਦ ਨਾਲ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਕਰਵਾਏ ਜਾ ਰਹੇ ਨੇ। ਇਸ ਮੌਕੇ ਅਧਿਕਾਰੀਆਂ ਨੇ ਕੀਤੇ ਜਾ ਰਹੇ ਪ੍ਰੋਗਰਾਮਾਂ ਬਾਰੇ ਜਾਣਕਾਰੀ ਦਿੱਤੀ।
ਮੇਰਾ ਨਾਮ ਹਰਦੀਪਮ, ਮੈਂ ਜ਼ਿਲ੍ਹਾ ਕੋਆਰਡੀਨੇਟਰ ਮੋਹਾਲੀ ਵਿਖੇ ਤੈਨਾਤ ਹਾਂ। ਪੋਸ਼ਣ ਅਭਿਆਨ ਤਹਿਤ ਸਾਡਾ ਇੱਕ ਮੇਨ ਜਿਹੜੀ ਮੁਹਿੰਮ ਚੱਲ ਰਹੀ ਹੈ, ਏਕ ਪੇੜ ਮਾਂ ਕੇ ਨਾਮ, ਪਲਾਂਟ ਫॉर ਮਦਰ ਦੇ ਤਹਿਤ ਸਾਡੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਪਲਾਂਟੇਸ਼ਨ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਨੂੰ ਸਾਰੀਆਂ ਆਂਗਣਵਾੜੀ ਵਰਕਰਾਂ, ਹੈਲਪਰਾਂ, ਆਮ ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈ। ਪੋਸ਼ਣ ਮਾਹ ਨੂੰ ਲੈ ਕੇ ਬੈਨੀਫਿਸ਼ਰੀਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਹੈ। ਬੈਨੀਫਿਸ਼ਰੀ ਜਿਹੜੇ ਸਾਡੀਆਂ ਐਕਟੀਵਿਟੀਜ਼ ਨੇ, ਜਿਵੇਂ ਕਿ ਅਸੀਂ ਪੋਸ਼ਣ ਗੋਦ ਭਰਾਈ ਕਰ ਰਹੇ ਹਾਂ, ਅੰਨਪ੍ਰਾਸ਼ਨ ਦਿਵਸ ਕਰ ਰਹੇ ਹਾਂ, ਉਹਨਾਂ ਨੂੰ ਲੈ ਕੇ ਵੀ ਸਾਰੇ ਸਾਡੇ ਬੈਨੀਫਿਸ਼ਰੀਜ਼ 'ਚ ਵੀ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਤੇ ਸਾਨੂੰ ਸਾਰੇ ਕੋਆਪਰੇਟ ਵੀ ਕਰ ਰਹੇ ਨੇ। ਆਂਗਣਵਾੜੀ ਸੈਂਟਰਾਂ ਦੇ ਵਿੱਚ ਅਸੀਂ ਪ੍ਰੀ ਸਕੂਲ ਐਜੂਕੇਸ਼ਨ ਦੇ ਨਾਲ ਨਾਲ ਬੱਚਿਆਂ ਨੂੰ ਮਾਰਨਿੰਗ ਸਨੈਕ ਦਿੱਤਾ ਜਾ ਰਿਹਾ ਹੈ ਤੇ HCM ਦਿੱਤਾ ਜਾ ਰਿਹਾ, ਹੋਟ ਕੁੱਕ ਮੀਲ ਦਿੱਤਾ ਜਾ ਰਿਹਾ ਹੈ। ਬੱਚਿਆਂ ਨੂੰ ਖਿਲਾਉਣ ਲਈ ਵੀ ਜਿਹੜੀਆਂ ਐਕਟੀਵਿਟੀਜ਼ ਨੇ ਵੱਖ-ਵੱਖ ਤਰ੍ਹਾਂ ਦੀਆਂ, ਪਲੇਇੰਗ ਗੇਮਸ, ਪੋਇਮ, ਸਿੰਗਿੰਗ ਵਗੈਰਾ ਕਰਵਾਈਆਂ ਜਾ ਰਹੀਆਂ ਨੇ।
ਮੇਰਾ ਨਾਮ ਅਮਨ ਆ ਜੀ, ਮੈਂ ਮੋਗੇ ਤੋਂ ਗੱਲ ਕਰ ਰਹੀ ਹਾਂ। ਪੋਸ਼ਣ ਮਾਹ ਦਾ ਜੋ ਮੰਥ ਚੱਲ ਰਿਹਾ ਵਾ, ਜਿੰਨੇ ਪੇਸ਼ੈਂਟ ਸਾਡੇ ਕੋਲੇ ਮੈਡੀਸਨ ਲੈਣ ਵਾਸਤੇ ਆਉਂਦੇ ਆ, ਟੈਸਟ ਕਰਾਉਣ ਆਉਂਦੇ ਆ, ਉਹਨਾਂ ਨੂੰ ਸੰਤੁਲਿਤ ਭੋਜਨ ਵਾਸਤੇ ਦੱਸਿਆ ਜਾਂਦਾ ਵਾ ਕਿਹੜੀ ਡਾਈਟ ਆ ਜਿਹੜੀ ਉਹਨਾਂ ਨੂੰ ਸੀਜ਼ਨੇਬਲ ਖਾਣ ਦੀ ਲੋੜ ਆ, ਜੋ ਚੀਪ ਵੀ ਹੋਵੇ ਤੇ ਬੈਸਟ ਵੀ ਹੋਵੇ। ਸਾਰਿਆਂ ਨੂੰ ਹੱਥ ਜੋੜ ਕੇ ਇੱਕ ਰਿਕੁਐਸਟ ਕਰਦੇ ਆ ਵੀ ਵੱਧ ਤੋਂ ਵੱਧ ਪੇੜ ਲਗਾਓ, ਜਿਹੜੇ ਆਪਣੇ ਬੱਚੇ ਆ, ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ, ਉਹ ਵੀ ਬਚ ਸਕਣ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੂਟੇ ਲਾਉਣ ਦੀ ਮੁਹਿੰਮ ਏਕ ਪੇੜ ਮਾਂ ਕੇ ਨਾਮ ਤਹਿਤ ਦੇਸ਼ ਭਰ ਦੇ ਲੋਕਾਂ ਨੂੰ ਇਸ ਬਰਸਾਤ ਦੇ ਮੌਸਮ 'ਚ ਬੂਟੇ ਲਗਾਉਣ ਦਾ ਸੱਦਾ ਦਿੱਤਾ ਹੈ। ਸਮਾਜ ਸੇਵੀ ਸੰਸਥਾਵਾਂ, ਵਾਤਾਵਰਣ ਪ੍ਰੇਮੀ ਅਤੇ ਆਮ ਲੋਕ ਇਸ ਮੁਹਿੰਮ ਨੂੰ ਲੈ ਕੇ ਬੇਹੱਦ ਉਤਸ਼ਾਹਤ ਨੇ ਅਤੇ ਵੱਖ-ਵੱਖ ਕਿਸਮ ਦੇ ਬੂਟੇ ਵੀ ਲਗਾ ਰਹੇ ਨੇ। ਪੰਜਾਬ ਦੇ ਜ਼ਿਲ੍ਹਿਆਂ ਤੋਂ ਬੂਟੇ ਲਾਉਣ ਬਾਰੇ ਚੱਲ ਰਹੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਦਿੰਦਿਆਂ ਲੋਕਾਂ ਨੇ ਦੱਸਿਆ।
ਮੈਂ ਗੁਰਦੀਪ ਸਿੰਘ ਰੰਧਾਵਾ ਪਠਾਨਕੋਟ ਤੋਂ। ਮੌਜੂਦਾ ਹਾਲਾਤਾਂ ਦੇ ਅਨੁਸਾਰ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇੱਕ ਪੇੜ ਜ਼ਰੂਰ ਲਾਇਆ ਜਾਏ ਤਾਂ ਕਿ ਉਹ ਸਾਡੇ ਐਨਵਾਇਰਮੈਂਟ ਨੂੰ ਬਚਾਏ ਔਰ ਕਈ ਤਰ੍ਹਾਂ ਦੀ ਬਿਮਾਰੀਆਂ ਤੋਂ ਸਾਡਾ ਬਚਾਅ ਕਰਦੀ, ਕਿਉਂਕਿ ਜੋ ਹਾਲਾਤ ਹੁਣ ਚੱਲ ਰਹੇ ਨੇ, ਗਲੋਬਲ ਵਾਰਮਿੰਗ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਆ ਔਰ ਪੇੜ ਵੱਧ ਤੋਂ ਵੱਧ ਵੱਢੇ ਜਾਣ ਨਾਲ ਕਈ ਤਰ੍ਹਾਂ ਦੀਆਂ ਆਪਦਾ ਜਿਹੜੀਆਂ ਸਾਡੇ ਸਾਹਮਣੇ ਦੇਖਣ ਨੂੰ ਆ ਰਹੀਆਂ ਔਰ ਕਈ ਤਰ੍ਹਾਂ ਦੇ ਬਿਮਾਰੀਆਂ ਲੋਕਾਂ ਨੂੰ ਲੱਗ ਰਹੀਆਂ ਨੇ। ਇੱਕ ਪੇੜ ਦੇ ਨਾਲ ਅਸੀਂ ਆਪਣੇ ਵਾਤਾਵਰਨ ਨੂੰ ਜਿੱਥੇ ਸ਼ੁੱਧ ਰੱਖ ਸਕਦੇ ਹਾਂ, ਉੱਥੇ ਆਉਣ ਵਾਲੀ ਪੀੜ੍ਹੀ ਨੂੰ ਵੀ ਇੱਕ ਨਵੀਂ ਜ਼ਿੰਦਗੀ ਜਿਹੜੀ ਦੇ ਸਕਦੇ ਹਾਂ। ਇਸ ਕਰਕੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ, ਇੱਕ ਪੇੜ ਮਾਂ ਦੇ ਨਾਂ ਦੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਕੇਂਦਰ ਸਰਕਾਰ ਵੱਲੋਂ, ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਪੇੜ ਜ਼ਰੂਰ ਲਗਾਉਣ।
ਮੈਂ ਨੀਲਮ ਰਾਣੀ, ਜ਼ਿਲ੍ਹਾ ਮੋਗਾ। ਆਪਾਂ ਸਭ ਮਿਲ ਕੇ ਇੱਕ ਦਰਖਤ ਆਪਣੀ ਸਭ ਤੋਂ ਪਿਆਰੀ ਮਾਂ ਧਰਤੀ ਮਾਂ ਦੇ ਨਾਮ ਤੇ ਜ਼ਰੂਰ ਲਗਾਓ, ਕਿਉਂਕਿ ਇਹ ਮਾਂ ਹੀ ਹੈ ਜੋ ਸਾਨੂੰ ਸਭ ਕੁਝ ਬਿਨਾਂ ਮੰਗੇ ਦਿੰਦੀ ਹੈ ਤੇ ਰੁੱਖਾਂ ਦੇ ਰਾਹੀਂ ਹੀ ਇਹ ਹਵਾ ਪ੍ਰਦੂਸ਼ਣ ਦੇ ਨਾਲ ਲੜ ਕੇ ਸਾਨੂੰ ਸ਼ੁੱਧ ਹਵਾ ਦਿੰਦੀ ਹੈ। ਰੁੱਖ ਲਗਾ ਕੇ ਧਰਤੀ ਮਾਤਾ ਨੂੰ ਹਰਾ ਭਰਾ ਕਰੀਏ, ਧਰਤੀ ਮਾਂ ਨੂੰ ਤੰਦਰੁਸਤ ਕਰੀਏ, ਤਾਂ ਜੋ ਅਸੀਂ ਵੀ ਤੰਦਰੁਸਤ ਰਹਿ ਸਕੀਏ, ਸਾਨੂੰ ਸ਼ੁੱਧ ਹਵਾ ਮਿਲ ਸਕੇ, ਸਾਨੂੰ ਹਮੇਸ਼ਾ ਆਪਣੀ ਮਾਂ ਦਾ ਪਿਆਰ ਮਿਲਦਾ ਰਹੇ।
ਮੈਂ ਅਮਿਤ ਕੁਮਾਰ ਕਵੀਆ, ਫਰੀਦਕੋਟ। ਇਸ ਦੇ ਨਾਲ ਪਰਿਵਾਰਜਨ, ਮਾਂ ਪਿਓ ਦੇ ਯਾਦ ਵਿੱਚ ਜੇ ਆਪਾਂ ਕੋਈ ਚੀਜ਼ ਲਗਾਉਂਦੇ ਹਾਂ ਤੇ ਆਪਣਾ ਇੱਕ ਬਹੁਤ ਵੱਡਾ ਜੁੜਾਵ ਹੋ ਜਾਂਦਾ। ਉਸ ਨਾਲ, ਉਸ ਚੀਜ਼ ਨਾਲ ਜੁੜਾਵ ਦਾ ਫਾਇਦਾ ਇਹ ਹੁੰਦਾ ਵੀ ਆਪਾਂ ਉਸ ਦੀ ਸੇਵਾ ਕਰਦੇ ਹਾਂ, ਇਸਦਾ ਵਾਤਾਵਰਨ ਨੂੰ ਬਹੁਤ ਵੱਡਾ ਫਾਇਦਾ ਹੋਊਗਾ, ਕਿਉਂਕਿ ਇਸ ਮੁਹਿੰਮ ਦੇ ਤਹਿਤ ਦੇਸ਼ ਭਰ ਵਿੱਚ ਕਰੋੜਾਂ ਦਰਖਤ ਲੱਗ ਜਾਣੇ ਆ। ਪੇੜ ਹੀ ਸਾਡੇ ਜੀਵਨ ਦਾ ਰਕਸ਼ਕ ਹੈ। ਪ੍ਰਦੂਸ਼ਣ ਦੇ ਇਸ ਵਾਤਾਵਰਨ ਵਿੱਚ ਬਹੁਤ ਜ਼ਰੂਰੀ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਪੇੜ ਲਗਾਈਏ।
ਸਪਨਪ੍ਰੀਤ, ਜ਼ਿਲ੍ਹਾ ਮੋਹਾਲੀ ਦੇ ਬੱਚਿਆਂ ਤੋਂ ਪੇੜ ਲਗਵਾ ਰਹੇ, ਕਿਉਂਕਿ ਇਨਵਾਇਰਮੈਂਟ ਜਿਵੇਂ ਹੋਇਆ ਪਿੱਛੇ ਵੀ ਕਾਫੀ ਦਿੱਕਤਾਂ ਮਹਿਸੂਸ ਹੋਈਆਂ ਨੇ ਕਰੋਨਾ ਦੇ ਟਾਈਮ 'ਤੇ ਵੀ, ਤੇ ਹੁਣ ਵੀ 50 ਡਿਗਰੀ ਸੈਲਸੀਅਸ ਪਾਰਾ ਰਿਹਾ ਹੈਗਾ। ਇਸ ਚੱਕਰ 'ਚ ਅਸੀਂ ਬੱਚਿਆਂ ਨੂੰ ਪੇੜ ਪੌਦਿਆਂ ਦੀ ਮੈਂ ਅਹਿਮੀਅਤ ਬਾਰੇ ਦੱਸਦੇ ਹੋਏ ਹਰ ਬੋਹੜ ਦੇ ਦਰੱਖਤ, ਪਿੱਪਲ ਦੇ ਦਰੱਖਤ, ਨਿੰਮ ਦੇ ਦਰੱਖਤ ਲਗਵਾ ਰਹੇ ਹਾਂਗੇ। ਬੱਚੇ ਬਹੁਤ ਉਤਸ਼ਾਹਿਤ ਨੇਗੇ ਤੇ ਅਸੀਂ ਤਾਂ ਉਹਨਾਂ ਨੂੰ ਕਹਿੰਦੇ ਕਿ ਉਹਨਾਂ ਦੇ ਜਨਮ ਦਿਨ 'ਤੇ ਵੀ ਇੱਕ ਪੌਦਾ ਉਹਨਾਂ ਨੂੰ ਜ਼ਰੂਰ ਲਗਾਉਣਾ ਚਾਹੀਦਾ ਹੈਗਾ ਤੇ ਸਾਡੇ ਸਕੂਲ ਦੇ ਬੱਚੇ ਜ਼ਰੂਰ ਕੰਮ ਕਰਦੇ ਨੇ।
ਮੇਰਾ ਰਜਿੰਦਰ ਸਿੰਘ ਖਰੜ ਤੋਂ। ਆਪਣੇ ਵਾਰਡ ਵਿੱਚ ਬੂਟੇ ਲਾ ਰਹੇ ਆ, ਫਰੂਟ ਵਾਲੇ ਬੂਟੇ, ਫਲ ਵਾਲੇ ਵੀ ਲਾ ਰਹੇ ਆ ਤੇ ਦੂਜੇ ਜਿਹੜੇ ਦਵਾਈਆਂ ਵਾਲੇ ਜਿਹੜੇ ਹੁੰਦੇ ਉਹ ਵੀ ਬੂਟੇ ਲਾ ਰਹੇ ਆ। ਤੇ ਇਹਦੇ ਸਾਨੂੰ ਮਿਊਨਿਸਪਲ ਕਮੇਟੀ ਖਰੜ ਵੱਲੋਂ ਵੀ ਬੜਾ ਵਧੀਆ ਸਾਥ ਮਿਲ ਰਿਹਾ। ਜਦੋਂ ਵੀ ਸਾਨੂੰ ਲੋੜ ਹੁੰਦੀ ਅਸੀਂ ਉਹਨਾਂ ਬੂਟੇ ਕਹਿੰਦੇ ਬੂਟੇ ਮਿਲ ਜਾਂਦੇ ਆ, ਲਵਾ ਵੀ ਦਿੰਦੇ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਮੇਰੀ ਬੇਨਤੀ ਸਭ ਨੂੰ ਅੱਗੇ ਵੀ ਬੂਟੇ ਭਾਵੇਂ ਘੱਟ ਲਾ ਲਓ ਪਰ ਪਾਲੋ ਜ਼ਰੂਰ। ਜੇ ਆਪਾਂ 100 ਬੂਟਾ ਲਾ ਲੈਂਦੇ ਆ ਤੇ 100 ਦਾ 100 ਮਰ ਜੇ, ਕੋਈ ਡੰਗਰ ਖਾਈ ਜਾਂਦਾ, ਕੋਈ ਸੁੱਕ ਜਾਂਦੇ ਪਾਣੀ ਤੋਂ, ਉਹਦੀ ਵਜ੍ਹਾ ਕਰਕੇ ਤੁਸੀਂ ਭਾਵੇਂ 10 ਲਾ ਲਓ ਤੇ 10 ਪਾਲ ਲਓ ਬਸ।
ਨਰਿੰਦਰ ਮੋਦੀ ਸਰਕਾਰ ਨੇ ਆਪਣੇ ਤੀਜੇ ਕਾਰਜਕਾਲ ਦੇ 100 ਦਿਨ ਪੂਰੇ ਕਰ ਲਏ ਨੇ। ਇਸ ਮੌਕੇ ਬੀਜੇਪੀ ਲਾਲੜੂ ਪ੍ਰਧਾਨ ਮੰਡਲ ਦੇ ਗੁਰਮੀਤ ਸਿੰਘ ਟਿਵਾਣਾ ਨੇ ਸਰਕਾਰ ਵੱਲੋਂ ਕੀਤੇ ਕਾਰਜਾਂ ਬਾਰੇ ਜਾਣਕਾਰੀ ਦਿੱਤੀ।
ਜਿਵੇਂ ਕਿ ਤੁਸੀਂ ਆਪੇ ਹੀ ਸਾਰੇ ਜਾਣਦੇ ਹੋ, ਜਿਵੇਂ ਆਵਾਸ ਯੋਜਨਾ, ਉਜਵਲ ਯੋਜਨਾ, ਜਿਵੇਂ ਸੜਕਾਂ ਦਾ ਜਾਲ ਵਿਛਿਆ ਹੋਇਆ। ਦੇਖੋ, ਪਹਿਲਾਂ ਟੋਏ ਹੁੰਦੇ ਸੀ, ਖੱਡੇ ਹੁੰਦੇ ਸੀ, ਹੁਣ ਦੇਖੋ ਆਪਾਂ ਨੂੰ ਜਾਮਾਂ 'ਚ ਫਸਣ ਦੀ ਜ਼ਰੂਰਤ ਨਹੀਂ ਹੈਗੀ। ਹੁਣ ਸਿੱਧਾ ਕਿ ਅਸੀਂ ਰੋੜੇ ਰੋਡ ਜਾਂਦੇ ਹਾਂ, ਰੋੜੇ ਰੋਡ ਆਉਂਦੇ ਹਾਂ। ਤੇ ਹੁਣ ਜਿਹੜੇ ਅਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਜਾਗਰੂਕ ਕਰ ਰਹੇ ਹਾਂ ਕਿ ਜਿਹੜੀ ਸਕੀਮਾਂ ਆ ਰਹੀਆਂ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਕੀਮਾਂ ਚਲਾਈਆਂ ਹੋਈਆਂ ਨੇ, ਉਹਨਾਂ ਨੂੰ ਅਪਣਾਓ, ਉਹਨਾਂ ਨੂੰ ਹਾਸਲ ਕਰੋ, ਉਹਨਾਂ ਨੂੰ ਲਓ, ਲਾਭ ਉਠਾਓ। ਸਵੱਛ ਯੋਜਨਾ ਹੈ, ਪਖਵਾੜੇ ਦਾ ਪ੍ਰੋਗਰਾਮ ਵੀ ਹੋ ਰਿਹਾ ਤੇ ਪਿੰਡਾਂ ਵਿੱਚ ਜਾ ਕੇ ਸਵੱਛ ਯੋਜਨਾ ਅਪਣਾਉਣ ਲਈ ਲੋਕਾਂ ਨੂੰ ਕਹਿ ਰਹੇ ਨੇ, ਪ੍ਰੇਰਿਤ ਕਰ ਰਹੇ ਨੇ ਤਾਂ ਕਿ ਆਲਾ ਦੁਆਲਾ ਸਾਫ਼ ਰਹਿ ਸਕੇ। ਖਰੜ ਤੋਂ ਵੀ ਹੁਣ ਖੂਨਦਾਨ ਕੈਂਪ ਵੀ ਲਾਇਆ ਗਿਆ, ਨਰਿੰਦਰ ਮੋਦੀ ਜੀ ਨੇ ਚਲਾਈ ਹੋਏ ਨੇ, ਉਹ ਸਕੀਮਾਂ ਦਾ ਲੋਕ ਲਾਭ ਉਠਾ ਰਹੇ ਨੇ।
ਉਧਰ ਮੋਗਾ ਦੇ ਰਹਿਣ ਵਾਲੇ ਮਨਪ੍ਰੀਤ ਸਿੰਘ ਵੀ ਨੌਜਵਾਨਾਂ ਤੇ ਕਿਸਾਨਾਂ ਲਈ ਕੀਤੇ ਜਾ ਰਹੇ ਉਪਰਾਲਿਆਂ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕਰਦੇ ਨੇ।
ਇਸ 100 ਦਿਨਾਂ ਦੇ ਵਿੱਚ ਮੋਦੀ ਸਾਹਿਬ ਨੇ ਜੋ ਕਿਸਾਨਾਂ ਦੇ ਲਈ, ਜੋ ਨੌਜਵਾਨਾਂ ਦੇ ਲਈ ਅਤੇ ਜੋ ਵਿਕਾਸ ਕਾਰਜ ਚੱਲਦੇ ਸੀਗੇ, ਉਹ ਹੁਣ ਲਗਾਤਾਰ ਜਾਰੀ ਨੇ, ਉਵੇਂ ਹੀ ਜੰਗੀ ਪੱਧਰ 'ਤੇ ਚੱਲ ਰਹੇ ਆ ਅਤੇ punjab ਨੂੰ, ਭਾਰਤ ਨੂੰ ਇੱਕ ਵਿਕਸਿਤ ਦੇਸ਼ ਬਣਾਉਣ ਦੇ ਲਈ ਜਿਹੜੀ ਉਹਨਾਂ ਦੀ ਸੰਕਲਪ ਭਾਰਤ ਦੀ ਸੋਚ ਸੀਗੀ, ਉਹ ਹੁਣ ਇਹਨਾਂ 100 ਦਿਨਾਂ ਦੇ ਵਿੱਚ ਬੜੀ ਬੂਸਟ ਹੋ ਕੇ ਅੱਗੇ ਵਧੀ ਹੈ।
ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਅਮਨਪ੍ਰੀਤ ਕੌਰ, ਪੇਸ਼ਕਸ਼ ਅਸ਼ਵਨੀ ਕੁਮਾਰ ਸ਼ਰਮਾ।